ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਬਣਾਵਾਂਗੇ ਅਸੀਂ ਜੀਰਾ ਆਲੂ, ਮਤਲਬ ਜੀਰਾ ਆਲੂ ਬਣਾਵਾਂਗੇ, ਪਰ ਇਸ ਤਰੀਕੇ ਨਾਲ ਬਣਾਵਾਂਗੇ ਕਿ ਬਹੁਤ ਜ਼ਿਆਦਾ ਟੇਸਟੀ ਬਣਨਗੇ ਤੇ ਸਾਰਿਆਂ ਨੂੰ ਬਹੁਤ ਪਸੰਦ ਆਉਣਗੇ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਜੀਰਾ ਆਲੂ ਬਣਾਉਣ ਦੀ ਰੈਸਪੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਅਸੀਂ ਪੰਜ ਤੋਂ ਸੱਤ ਆਲੂ ਲਏ ਨੇ ਮੀਡੀਅਮ ਸਾਈਜ਼ ਦੇ। ਆਲੂ ਤੁਸੀਂ ਆਪਣੇ ਹਿਸਾਬ ਨਾਲ ਲੈ ਲਿਓ। ਤੇ ਆਲੂਆਂ ਨੂੰ ਅਸੀਂ ਥੋੜੇ ਜਿਹੇ ਛੋਟੇ ਪੀਸਾਂ ਵਿੱਚ ਕੱਟਾਂਗੇ ਤੇ ਥੋੜੇ ਜਿਹੇ ਬਰੀਕ ਕੱਟਾਂਗੇ ਇਸ ਤਰੀਕੇ ਨਾਲ, ਕਿਉਂਕਿ ਆਲੂ ਅਸੀਂ ਬਰੀਕ ਕੱਟਾਂਗੇ ਤੇ ਇਹ ਭੁੱਜ-ਭੁੱਜ ਕੇ ਬਣਨਗੇ, ਜੋ ਕਿ ਖਾਣ ਵਿੱਚ ਕਾਫੀ ਜ਼ਿਆਦਾ ਟੇਸਟੀ ਲੱਗਦੇ ਨੇ। ਇਹਨਾਂ ਆਲੂਆਂ ਨੂੰ ਅਸੀਂ ਕੱਟਣ ਤੋਂ ਬਾਅਦ ਚ ਪਾਣੀ 'ਚ ਪਾ ਕੇ ਰੱਖਾਂਗੇ ਤਾਂ ਕਿ ਇਹਨਾਂ ਦਾ ਰੰਗ ਕਾਲਾ ਨਾ ਪੈ ਜਾਵੇ। ਤੇ ਹੁਣ ਇੱਕ ਕੜਾਈ ਵਿੱਚ ਸਰੋਂ ਦਾ ਤੇਲ ਪਾਵਾਂਗੇ। ਇਹ ਸਰੋਂ ਦੇ ਤੇਲ ਵਿੱਚ ਹੀ ਜ਼ਿਆਦਾ ਟੇਸਟੀ ਬਣਦੇ ਨੇ, ਇਸ ਲਈ ਸਰੋਂ ਦਾ ਤੇਲ ਹੀ ਯੂਜ਼ ਕਰਿਓ। ਬਾਕੀ ਤੁਸੀਂ ਸਰੋਂ ਦਾ ਤੇਲ ਯੂਜ਼ ਨਹੀਂ ਕਰਦੇ ਜਾਂ ਨਹੀਂ ਬਣਾਉਣਾ ਚਾਹੁੰਦੇ ਤਾਂ ਕਿਸੇ ਵੀ ਤੇਲ ਦਾ ਯੂਜ਼ ਕਰ ਸਕਦੇ ਹੋ। ਤੇਲ ਨੂੰ ਗਰਮ ਕਰ ਲਾਂਗੇ ਚੰਗੀ ਤਰ੍ਹਾਂ। ਗਰਮ ਹੋਣ ਤੇ ਪਾਵਾਂਗੇ ਇੱਕ ਚਮਚ ਜ਼ੀਰੇ ਦਾ। ਜ਼ੀਰੇ ਨੂੰ ਤੜਕਾ ਕੇ ਹੁਣ ਪਾ ਦਾਂਗੇ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਲਸਣ। ਇੱਥੇ ਲਸਣ ਨੂੰ ਮੈਂ ਛੋਟੇ ਕੱਦੂਕਸ ਨਾਲ ਕੱਦੂਕਸ ਕਰ ਲਿਆ ਹੈ। ਤੁਸੀਂ ਲਸਣ ਨੂੰ ਕੱਟ ਕੇ ਵੀ ਪਾ ਸਕਦੇ ਹੋ। ਤੇ ਪੰਜ ਤੋਂ ਛੇ ਤੁਰੀਆਂ ਮੈਂ ਇੱਥੇ ਲਸਣ ਦੀਆਂ ਲਈਆਂ ਨੇ। ਲਸਣ ਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹਦਾ ਹਲਕਾ ਜਿਹਾ ਕਲਰ ਨਹੀਂ ਚੇਂਜ ਹੋ ਜਾਂਦਾ। ਇੱਥੇ ਦੇਖੋ ਲਸਣ ਦਾ ਹਲਕਾ ਜਿਹਾ ਕਲਰ ਬਰਾਊਨ ਹੋ ਗਿਆ ਹੈ। ਹੁਣ ਇਹਦੇ ਵਿੱਚ ਥੋੜੇ ਜਿਹੇ ਮਸਾਲੇ ਐਡ ਕਰਾਂਗੇ। ਅੱਧਾ ਚਮਚ ਪਾਵਾਂਗੇ ਹਲਦੀ, ਇੱਕ ਚੌਥਾਈ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ। ਇਹਨਾਂ ਨੂੰ ਭੁੰਨ ਲਾਂਗੇ। ਗੈਸ ਦੀ ਫਲੇਮ ਨੂੰ ਬਿਲਕੁਲ ਲੋ ਰੱਖਾਂਗੇ। ਮਸਾਲੇ ਭੁੱਜ ਗਏ ਨੇ। ਹੁਣ ਇਹਦੇ ਵਿੱਚ ਪਾ ਦਾਂਗੇ ਪਾਣੀ ਕੱਢ ਕੇ ਆਲੂ। ਆਲੂਆਂ ਨੂੰ ਅਸੀਂ ਫਟਾਫਟ ਮਿਕਸ ਕਰ ਲਾਂਗੇ ਮਸਾਲਿਆਂ ਦੇ ਨਾਲ ਤਾਂ ਕਿ ਮਸਾਲੇ ਜਲ ਨਾ ਜਾਣ। ਗੈਸ ਦੀ ਫਲੇਮ ਅਜੇ ਵੀ ਅਸੀਂ ਲੋ ਹੀ ਰੱਖੀ ਹੈ। ਮਿਕਸ ਕਰਨ ਤੋਂ ਬਾਅਦ ਹੁਣ ਇਹਦੇ ਵਿੱਚ ਕੁਝ ਹੋਰ ਮਸਾਲੇ ਐਡ ਕਰਾਂਗੇ। ਇੱਥੇ ਪਾਵਾਂਗੇ ਕਸੂਰੀ ਮੇਥੀ। ਕਸੂਰੀ ਮੇਥੀ ਥੋੜੀ ਜਿਹੀ ਜ਼ਿਆਦਾ ਪਾਵਾਂਗੇ। ਉਸ ਤੋਂ ਬਾਅਦ ਚ ਐਡ ਕਰਾਂਗੇ ਇਹਦੇ ਵਿੱਚ ਟੇਸਟ ਦੇ ਅਕੋਰਡਿੰਗ ਨਮਕ। ਇੱਕ ਚਮਚ ਇੱਥੇ ਮੈਂ ਨਮਕ ਦਾ ਪਾਇਆ ਆ, ਤੁਸੀਂ ਆਪਣੇ ਹਿਸਾਬ ਨਾਲ ਹੀ ਪਾਇਓ। ਮਿਕਸ ਕਰ ਲਾਂਗੇ ਸਾਰੀਆਂ ਚੀਜ਼ਾਂ ਨੂੰ। ਆਲੂਆਂ ਨੂੰ ਮਸਾਲਿਆਂ ਦੇ ਨਾਲ ਮਿਕਸ ਕਰਕੇ ਹੁਣ ਅਸੀਂ ਇਹਨੂੰ ਪੰਜ ਮਿੰਟ ਲਈ ਢੱਕ ਕੇ ਪਕਾਵਾਂਗੇ। ਤੇ ਗੈਸ ਦੀ ਫਲੇਮ ਨੂੰ ਇੱਥੇ ਹੁਣ ਅਸੀਂ ਮੀਡੀਅਮ ਕਰ ਦਾਂਗੇ। ਪੰਜ ਤੋਂ ਸੱਤ ਮਿੰਟ ਹੋ ਗਏ ਨੇ, ਚੈੱਕ ਕਰਦੇ ਹਾਂ। ਇੱਥੇ ਦੇਖੋ ਆਲੂ ਥੋੜੇ ਥੋੜੇ ਥੱਲੇ ਲੱਗਣੇ ਸ਼ੁਰੂ ਹੋਏ ਨੇ। ਗੈਸ ਦੀ ਫਲੇਮ ਮੀਡੀਅਮ ਰੱਖਣਾ, ਫਿਰ ਆਲੂ ਜਲਣਗੇ ਨਹੀਂ। ਤੇ ਇਹ ਭੁੱਜੇ ਹੋਏ ਆਲੂ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਮਿਕਸ ਕਰ ਲਾਂਗੇ ਇੱਕ ਵਾਰੀ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਪਿਆਜ਼। ਇੱਥੇ ਤਿੰਨ ਪਿਆਜ਼ ਲਏ ਨੇ ਮੈਂ, ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ ਤੇ ਇਹਨਾਂ ਨੂੰ ਲੰਬਾ ਲੰਬਾ ਕੱਟ ਲਾਂਗੇ ਪਿਆਜ਼ਾਂ ਨੂੰ। ਨਾਲ ਹੀ ਦੋ ਹਰੀਆਂ ਮਿਰਚਾਂ ਪਾ ਦਾਂਗੇ ਲੰਬੀਆਂ ਕੱਟੀਆਂ ਹੋਈਆਂ। ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ।
ਆਲੂ ਇੱਥੇ ਪੰਜਾਹ ਪਰਸੈਂਟ ਤੱਕ ਪੱਕ ਗਏ ਸੀ, ਉਦੋਂ ਮੈਂ ਇਹਦੇ ਵਿੱਚ ਪਿਆਜ਼ ਐਡ ਕੀਤੇ ਨੇ। ਥੋੜਾ ਜਿਹਾ ਨਮਕ ਪਾਵਾਂਗੇ ਪਿਆਜ਼ਾਂ ਦੇ ਹਿਸਾਬ ਨਾਲ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਲਾਲ ਮਿਰਚ ਦਾ ਪਾਊਡਰ, ਬਿਲਕੁਲ ਆਪਸ਼ਨਲ ਹੈ, ਪਾਣਾ ਚਾਹੋ ਤੇ ਪਾ ਸਕਦੇ ਹੋ। ਮਿਕਸ ਕਰ ਲਾਂਗੇ ਇੱਕ ਵਾਰੀ ਸਾਰੀਆਂ ਚੀਜ਼ਾਂ ਨੂੰ ਹਿਲਾਉਂਦੇ ਹੋਏ। ਪਿਆਜ਼ਾਂ ਨੂੰ ਹੁਣ ਅਸੀਂ ਇੱਥੇ ਜ਼ਿਆਦਾ ਨਹੀਂ ਪਕਾਉਣਾ। ਇੱਕ ਵਾਰੀ ਦੁਬਾਰਾ ਅਸੀਂ ਇਹਨਾਂ ਨੂੰ ਢੱਕ ਕੇ ਪਕਾਵਾਂਗੇ ਪੰਜ ਮਿੰਟ ਲਈ। ਪੰਜ ਤੋਂ ਸੱਤ ਮਿੰਟ ਹੋ ਗਏ ਨੇ, ਚੈੱਕ ਕਰਦੇ ਹਾਂ। ਇਹ ਦੇਖੋ, ਪਿਆਜ਼ ਹਲਕੇ ਜਿਹੇ ਸੌਫਟ ਹੋਏ ਨੇ। ਇੱਥੇ ਮੈਂ ਦੂਸਰੀ ਵਾਰ ਢੱਕਣ ਖੋਲ੍ਹਿਆ ਹੈ ਕੜਾਹੀ ਦਾ। ਇਸ ਤੋਂ ਪਹਿਲਾਂ ਮੈਂ ਇੱਕ ਵਾਰੀ ਹਿਲਾ ਕੇ ਫਿਰ ਢੱਕਣ ਉਹਦੇ ਉੱਪਰ ਰੱਖ ਕੇ ਪੰਜ ਮਿੰਟ ਲਈ ਹੋਰ ਪਕਾਇਆ ਸੀ। ਇੱਥੇ ਹੁਣ ਆਲੂ ਤਿਆਰ ਨੇ। ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਅੱਧਾ ਚਮਚ ਗਰਮ ਮਸਾਲਾ, ਨਾਲ ਹੀ ਪਾ ਦਾਂਗੇ ਅੱਧਾ ਪੌਣਾ ਚਮਚ ਆਮਚੂਰ ਦਾ ਪਾਊਡਰ। ਆਮਚੂਰ ਪਾਊਡਰ ਇਹਦੇ ਵਿੱਚ ਜ਼ਰੂਰ ਪਾਉਣਾ ਆ, ਇਹਦੇ ਨਾਲ ਹਲਕੀ ਜਿਹੀ ਖਟਾਸ ਆਏਗੀ ਆਲੂਆਂ ਵਿੱਚ, ਜੋ ਕਿ ਇਹਦਾ ਟੇਸਟ ਕਾਫੀ ਜ਼ਿਆਦਾ ਵਧਾਏਗੀ। ਆਲੂ ਇੱਥੇ ਤਿਆਰ ਨੇ, ਹੁਣ ਅਸੀਂ ਇਹਨਾਂ ਨੂੰ ਸਰਵ ਕਰਾਂਗੇ। ਇਹ ਆਲੂ ਮੈਂ ਸਵੇਰ ਦੇ ਨਾਸ਼ਤੇ ਵਿੱਚ ਬਣਾਏ ਸੀ ਤੇ ਇਹਨੂੰ ਅਸੀਂ ਸਰਵ ਕਰਾਂਗੇ ਪਰੌਂਠਿਆਂ ਦੇ ਨਾਲ। ਤੇ ਤੁਸੀਂ ਇਹ ਆਲੂ ਕਦੇ ਵੀ ਬਣਾ ਸਕਦੇ ਹੋ ਤੇ ਇਹਨੂੰ ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹੋ, ਪਰੌਂਠੀ ਨਾਲ, ਰੋਟੀ ਨਾਲ ਜਾਂ ਨਾਨ ਦੇ ਨਾਲ, ਇਹ ਤਾਂ ਵੀ ਓਨੇ ਹੀ ਟੇਸਟੀ ਲੱਗਣਗੇ। ਤੇ ਜ਼ਰੂਰ ਆਪਣੇ ਘਰ ਵਿੱਚ ਇਹਨਾਂ ਆਲੂਆਂ ਦੀ ਰੈਸਪੀ ਨੂੰ ਇੱਕ ਵਾਰੀ ਟਰਾਈ ਕਰਿਓ, ਇਹ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਤੁਸੀਂ ਦੇਖੋ ਕਿ ਕਿਵੇਂ ਅਸੀਂ ਇੱਕ ਸਿੰਪਲ ਜਿਹੀ ਸਬਜ਼ੀ ਨੂੰ ਇਸ ਤਰੀਕੇ ਨਾਲ ਬਣਾਇਆ ਕਿ ਇਹ ਸਾਰਿਆਂ ਨੂੰ ਪਸੰਦ ਆ ਸਕਦੀ ਹੈ। ਤੇ ਜੇ ਤੁਹਾਨੂੰ ਵੀ ਮੇਰੀ ਅੱਜ ਦੀ ਰੈਸਪੀ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਗਲੇ ਵੀਡੀਓ ਵਿੱਚ ਮਿਲਦੇ ਹਾਂ ਕਿਸੇ ਇਦਾਂ ਦੀ ਹੀ ਵਧੀਆ ਜਿਹੀ ਰੈਸਪੀ ਦੇ ਨਾਲ।